ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਗੱਲ ਕਰਦੇ ਹਾਂ ਅੱਜ Bhai Amritpal singh ਖਾਲਸਾ ਜੀ ਦੇ ਸਾਥੀ Pardhan mantri Bajeke ਦਾ ਇੱਕ ਆਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਹਨ ਤੇ ਉਹਦੇ ਵਿੱਚ ਨਾਲ ਪੰਜਾਬ ਦੇ ਵਿੱਚ ਥਰਥੱਲੀ ਮੱਚ ਗਈ ਹੈ। ਉਹਨਾਂ ਨੇ ਇਹ ਕਿਹਾ ਕਿ ਜੋ ਸਿੱਧੂ ਮੂਸੇਵਾਲੇ ਨਾਲ ਹੋਇਆ, ਉਹ ਕਿਤੇ ਨਾ ਕਿਤੇ ਉਹ ਹਾਦਸਾ ਸਾਡੇ ਨਾਲ ਵੀ ਵਾਪਰ ਸਕਦਾ ਹੈ। ਉਹਨਾਂ ਨੇ ਕਿਹਾ ਕਿ ਇਹਦੇ ਨਾਲ ਸੂਬੇ ਦੀ ਸਰਕਾਰ ਤੇ ਕਿਤੇ ਨਾ ਕਿਤੇ ਸੈਂਟਰ ਦੀ ਸਰਕਾਰ ਤੇ ਜੋ ਜੇਲ੍ਹਾਂ ਦੇ ਵਿੱਚ ਬੈਠੇ ਨੇ ਉਹ ਸਾਥੀ ਰਲੇ ਹੋਏ ਨੇ। ਉਹਨਾਂ ਨੇ ਜੋ ਆਡੀਓ ਉਹਨਾਂ ਦੀ ਵਾਇਰਲ ਹੋਈ ਹੈ, ਉਹ ਤੁਹਾਨੂੰ ਸੁਣਾ ਦਿੰਦੇ ਹਾਂ, ਉਹਨਾਂ ਨੇ ਉਸ ਆਡੀਓ ਦੇ ਵਿੱਚ ਕੀ ਕਿਹਾ।
ਵਾਲਿਆਂ ਦੇ ਉਹਨਾਂ ਦੇ ਪਰਚੇ ਨੇ।
ਠੀਕ ਹੈ। ਹੂੰ ਹੂੰ।
ਤੇ ਸਾਡੀ ਵਿਚਾਰਧਾਰਾ ਸਾਡੀ ਨਸ਼ਾ ਛੱਡਣ ਵਾਲੀ, ਉਹਨਾਂ ਦੀ ਚ ਲਵਾਉਣ ਵਾਲੀ ਹੈ, ਤੇ ਜੇ ਕੱਲ੍ਹ ਨੂੰ ਸਾਡਾ ਇੱਥੇ ਕੋਈ ਨੁਕਸਾਨ ਆਏ
ਹਾਂ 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 ਠੀਕ ਹੈ। ਅੱਛਾ।
ਤੇ ਤੁਹਾਨੂੰ ਤਾਂ ਦੱਸਿਆ ਕਿ ਪੁਲਿਸ ਨੂੰ ਦੱਸਿਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ ਮਰਨ ਮਰਾਉਣ ਦਾ। ਹੀ ਗੱਲ ਤਾਂ ਦੱਸੀ ਕਿ ਕੱਲ੍ਹ ਨੂੰ ਯਾਰ ਸਾਡਾ ਕੋਈ ਨੁਕਸਾਨ ਹੋ ਜਾਂਦਾ, ਇੱਕ ਤੇ ਇੱਕ ਨੌਜਵਾਨ ਆਪ ਨੁਕਸਾਨ ਕਰਕੇ ਤੇ ਮੁੰਡਿਆਂ ਤੇ ਪਾ ਦੇਣਗੇ ਇੱਥੋਂ ਵਾਲਿਆਂ ਤੇ।
ਹਾਂ ਹਾਂ ਠੀਕ ਆ।
ਸਰਕਾਰ ਕੰਮ ਕਰਕੇ ਇਹ ਸਰਕਾਰ ਵੀ ਜ਼ਿੰਮੇਵਾਰ ਹੈ ਤੇ ਇੱਥੋਂ ਦਾ ਪ੍ਰਸ਼ਾਸਨ ਵੀ ਸਾਰਾ ਜ਼ਿੰਮੇਵਾਰ ਹੈ।
ਹਾਂ, ਠੀਕ ਆ, ਠੀਕ ਆ ਬਈ। ਤੇ
ਵੀਡੀਓ ਭਾਈ ਤੁਸੀਂ ਸੁਣ, ਜਿਹਨੇ ਕਿੰਨੇ ਇੱਥੇ ਮੁਲਾਜ਼ਮ ਨੇ, ਸੁਪਰੀਡੈਂਟ ਨੇ,
ਹਾਂ, ਠੀਕ ਆ, ਹਾਂ ਹਾਂ।
ਤੇ ਸਾਰੇ ਇਹਨਾਂ ਦੇ ਉੱਤੇ ਅਸੀਂ ਪੰਥ ਨੂੰ ਤਾਂ ਦੀ ਇਹ ਗੱਲ ਦੱਸਣ ਲੱਗੇ ਆ ਕਿ ਕੱਲ੍ਹ ਨੂੰ ਸਾਡਾ ਨੁਕਸਾਨ, ਸਿੱਧੂ ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਜੋ ਸੱਪ ਲੰਘ ਜਾਂਦਾ ਮਗਰੋਂ ਲਕੀਰਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਹਾਂ, ਠੀਕ ਆ, ਠੀਕ ਆ ਬਈ, ਹਾਂ ਹਾਂ।
ਮੂਸੇ ਵਾਲੇ ਦਾ ਨੁਕਸਾਨ ਹੋ ਗਿਆ, ਕਈ ਨੌਜਵਾਨਾਂ ਦਾ ਨੁਕਸਾਨ ਹੋ ਗਿਆ। ਹੁਣ ਇਹਨਾਂ ਨੂੰ ਇਹ ਅੱਗੇ ਮੈਨੂੰ ਇਹ ਵੀ ਇੱਥੇ ਗੱਲ ਸੁਣ ਇਹਨਾਂ ਦੱਸੀ ਏ, ਕਹਿੰਦੇ ਕਿ ਮੰਤਰੀ ਤੈਨੂੰ ਲੋਕ ਸੁਣਦੇ ਬੜਾ ਦੂਜੇ ਨੰਬਰ ਤੇ ਬਾਬੇ ਤੋਂ ਬਾਅਦ, ਤੇ ਇਹ ਚਾਹੁੰਦੇ ਨੇ ਕਿ ਮੰਤਰੀ ਦਾ ਵੀ ਨੁਕਸਾਨ ਕਰਾਇਆ ਜਾਵੇ ਇਹਨਾਂ ਦੇ, ਮੰਨ ਲਓ ਇਹਨਾਂ ਦੀਆਂ ਅੰਮ੍ਰਿਤਪਾਲ ਦੀਆਂ ਬਾਹਾਂ ਪੱਟੀਆਂ ਜਾਣ, ਬਾਹਾਂ ਹੀ ਆ ਅਸੀਂ।
ਹਾਂ ਹਾਂ ਹਾਂ। ਹਾਂ, ਠੀਕ ਆ, ਠੀਕ ਆ, ਹਾਂ ਹਾਂ।
ਤੇ ਮੈਂ ਗੱਲ ਮਾਤਾ ਕਹਿਣਾ ਚਾਹੁੰਦਾ ਕਿ।
ਉਹਨਾਂ ਨੇ ਕਿਹਾ ਕਿ ਜੋ ਅਸੀਂ ਅੰਮ੍ਰਿਤ ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਸਾਥ ਦੇ ਰਹੇ ਹਾਂ, ਤਾਂ ਉਹ ਕਿਤੇ ਨਾ ਕਿਤੇ ਸਾਡੇ ਜੋ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਦਬਾ ਰਹੇ ਨੇ। ਉਹਨਾਂ ਨੇ ਆਪਣੀ ਆਡੀਓ ਦੇ ਵਿੱਚ ਇਹ ਦੱਸਿਆ ਹੈ ਕਿ ਅਸੀਂ ਭਾਈ ਖਾਲਸਾ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੇ ਨਾਲ ਹਰ ਜਗ੍ਹਾ ਤੇ ਖੜੇ ਹਾਂ ਤੇ ਲੋਕ ਵੀ ਕਿਤੇ ਨਾ ਕਿਤੇ ਸਾਡਾ ਸਾਥ ਦਿੰਦੇ ਨੇ, ਲੇਕਿਨ ਜੋ ਇਹ ਗਵਰਨਮੈਂਟ ਨੇ, ਸਰਕਾਰਾਂ ਨੇ, ਇਹ ਸਾਡੀ ਜੋ ਸਾਡੀ ਆਵਾਜ਼ ਨੂੰ ਦਬਾ ਰਹੀ ਹੈ। ਤਾਂ ਇਹ ਜੋ ਖੁੱਲ ਕੇ ਆਡੀਓ ਸਾਹਮਣੇ ਆਈ ਹੈ, ਜਿਵੇਂ ਵੀ ਅੱਗੇ ਕੋਈ ਗੱਲਬਾਤ ਆਉਂਦੀ ਹੈ ਤਾਂ ਮਿਲਦੇ ਹਾਂ। ਧੰਨਵਾਦ।